ਜਿੱਥੇ ਆਪਾਂ ਸਾਰੇ ਹਾਜ਼ਰੀ ਭਰਨ ਪੁੱਜੇ ਹਾਂ। ਕਈ ਸਾਲਾਂ ਬਾਅਦ ਇੱਥੇ ਤਕਰੀਬਨ 6-7 ਸਾਲ ਬਾਅਦ ਸਮਾਗਮ ਹੋ ਰਿਹਾ। ਮੈਂ ਪੁੱਛਦਾ ਸੀ ਕਦੋਂ ਹੋਇਆ ਸੀ, ਕਹਿੰਦੇ ਸ਼ਾਇਦ 19 ਚ ਹੋਇਆ ਸੀ ਕਿ ਪਹਿਲਾਂ ਹੋਇਆ, 17 ਵਿੱਚ, 2017 ਵਿੱਚ, ਮਤਲਬ 7 ਸਾਲ 8 ਸਾਲ ਪਹਿਲਾਂ ਇਸ ਅਨਾਜ ਮੰਡੀ ਵਿੱਚ ਸਮਾਗਮ ਹੋਇਆ। ਪਹਿਲਾਂ ਵੀ ਹੋਏ ਆ ਬੜੇ, ਔਰ ਉਦੋਂ ਵੀ ਤੁਸੀਂ ਬੜੇ ਪਿਆਰ ਉਤਸ਼ਾਹ ਦੇ ਨਾਲ ਆਏ। ਅੱਜ ਵੀ ਬਹੁਤ ਦੂਰ ਤੱਕ ਪਹਿਲੇ ਦੀਵਾਨ ਵਿੱਚ ਬੈਠੇ ਹੋ। ਸਾਰਿਆਂ ਨੂੰ ਜੀ ਆਇਆਂ ਨੂੰ, ਸਾਰਿਆਂ ਦੇ ਚੱਲੇ ਕਦਮ ਸਿਰ ਮੱਥੇ। ਜਿਹੜਾ ਤੁਸੀਂ ਇੰਨੇ ਪਿਆਰ ਨਾਲ ਦੂਰੋਂ ਨੇੜਿਓਂ ਚੱਲ ਕੇ ਟਰਾਲੀਆਂ ਦੇ ਉੱਤੇ, ਆਪੋ ਆਪਣੇ ਵਹੀਕਲਾਂ ਦੇ ਉੱਤੇ, ਆਪੋ ਆਪਣੇ ਸਾਧਨਾਂ ਤੇ ਆ ਗਏ ਹੋ, ਸਭ ਨੂੰ ਜੀ ਆਇਆਂ। ਕਾਫੀ ਸਮੇਂ ਤੋਂ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜ ਬੈਠੇ ਹਾਂ। ਸਾਰੇ ਹੀ ਬੜੇ ਪਿਆਰ ਨਾਲ ਟਿਕਾਅ ਬਣਾ ਕੇ ਬੈਠੇ ਹੋਏ ਹਾਂ। ਬੜੇ ਗੁਰਮੁਖ ਪਿਆਰੇ ਗੁਰੂ ਘਰ ਦੇ ਕੀਰਤਨੀਏ, ਰਾਗੀ, ਪ੍ਰਚਾਰਕ, ਕਥਾਵਾਚਕ, ਗ੍ਰੰਥੀ ਸਿੰਘ, ਗੁਰੂ ਕੇ ਵਜ਼ੀਰ ਸੰਗਤਾਂ ਵਿੱਚ ਸਜੇ ਹੋਏ ਹਨ। ਉਥੇ ਕੁਝ ਪਤਵੰਤੇ ਸੱਜਣ ਸਰਦਾਰ ਹਰਪਾਲ ਸਿੰਘ ਜੀ ਚੀਮਾ, ਖਜ਼ਾਨਾ ਮੰਤਰੀ ਹਨ ਪੰਜਾਬ ਦੇ, ਉਹ ਵੀ ਬੜੀ ਨਿਮਰਤਾ ਨਾਲ ਸੰਗਤੀ ਰੂਪ ਵਿੱਚ ਸਜੇ ਹੋਏ ਹਨ, ਦੀਵਾਨ ਵਿੱਚ ਹਾਜ਼ਰੀ ਭਰ ਰਹੇ ਹਨ। ਸੋ ਬਹੁਤ ਪਿਆਰ ਨਾਲ, ਉਤਸ਼ਾਹ ਨਾਲ ਇਹ ਸਾਰਾ ਸਮਾਗਮ ਉਲੀਕਿਆ ਗਿਆ ਹੈ ਤੇ ਅੱਜ ਪਹਿਲੇ ਦਿਨ ਆਪਾਂ ਹਾਜ਼ਰ ਹੋਏ ਹਾਂ। ਮਨ ਜੋੜ ਕੇ ਗੁਰਮੁਖੋ ਬੈਠਣ ਦਾ ਯਤਨ ਕਰਾਂਗੇ ਤਾਂ ਹੀ ਕੋਈ ਲਾਹਾ ਹੈ। ਮੈਂ ਸ਼ੁਰੂ ਵਿੱਚ ਅਰਜ਼ ਕੀਤੀ ਹੈ, ਮਨ ਖੁਸ਼ ਹੈ, ਮਨ ਆਨੰਦ ਵਿੱਚ ਹੈ, ਮਨ ਚੜ੍ਹਦੀ ਕਲਾ ਵਿੱਚ ਹੈ, ਰੰਗ ਵਿੱਚ ਹੈ। ਇਹਦਾ ਮਤਲਬ ਮਾਹੌਲ ਤੇਰਾ ਉਦਾਂ ਦਾ ਨਾ, ਜਿੱਦਾਂ ਦਾ ਮਾਹੌਲ ਹੈ ਉਦਾਂ ਦਾ ਮਨ ਹੈ। ਜਿਹੜਾ ਸਾਡਾ ਸਰੀਰ ਹੈ ਨਾ ਗੁਰਮੁਖੋ, ਇਹਦੀ ਐਨਰਜੀ ਸਰੀਰ ਦੀ ਉਦਾਂ ਦੀ ਵੀ ਹੁੰਦੀ ਹੈ ਜਿੱਦਾਂ ਦਾ ਅਸੀਂ ਫੂਡ ਖਾਂਦੇ ਹਾਂ। ਖਾਣਾ ਕਿੱਦਾਂ ਦਾ ਖਾ ਰਹੇ ਹਾਂ, ਉਦਾਂ ਦੀ ਸਰੀਰ ਦੀ ਐਨਰਜੀ ਹੁੰਦੀ ਹੈ। ਫੂਡ ਕਿੱਦਾਂ ਦਾ।
ਤੇ ਸੰਗਤ ਕਿੱਦਾਂ ਦੀ ਕਰਦੇ ਆ, ਉਦਾਂ ਦਾ ਸਾਡਾ ਮਨ ਹੁੰਦਾ ਹੈ। ਵਿਚਾਰ ਕਿੱਦਾਂ ਦੇ ਸੁਣਦੇ ਆ, ਕਿੱਦਾਂ ਦੇ ਪੜ੍ਹਦੇ ਆ, ਉਦਾਂ ਦਾ ਮਨ ਹੁੰਦਾ ਹੈ। ਸਾਡੇ ਜਜ਼ਬਾਤ ਕਿੱਦਾਂ ਦੇ ਹਨ, ਇਮੋਸ਼ਨ ਕਿੱਦਾਂ ਦੇ ਹਨ, ਜਿਸ ਤਰ੍ਹਾਂ ਦਾ ਅਸੀਂ ਇਮੋਸ਼ਨਲੀ ਐਨਵਾਇਰਮੈਂਟ ਜਿਸ ਤਰ੍ਹਾਂ ਦਾ ਹੁੰਦਾ ਸਾਡੇ ਆਲੇ ਦੁਆਲੇ, ਉਦਾਂ ਦਾ ਸਾਡਾ ਹਿਰਦਾ ਹੁੰਦਾ। ਵੇਖੋ, ਇੱਕ ਸਰੀਰ, ਇੱਕ ਤਨ, ਇੱਕ ਮਨ, ਇੱਕ ਹਿਰਦਾ। ਜਿੱਥੇ ਇਮੋਸ਼ਨਲ ਸੈਂਟਰ ਹੈ, ਇਹਨੂੰ ਅਸੀਂ ਹਿਰਦਾ ਸ਼ਬਦ ਵਰਤ ਦਿੰਦੇ ਹਾਂ, ਹਾਰਟ ਸ਼ਬਦ ਵੀ ਕਹਿ ਦਿੰਦੇ ਕਈ। ਹੁਣ ਹਾਰਟ ਤੇ ਚੱਲਣ ਵਾਲੀ ਚੀਜ਼ ਹੈ ਨਾ, ਮਾਈਂਡ ਤੇ ਹੈ ਮਨ, ਬ੍ਰੇਨ ਦਿਸਦਾ, ਮਾਈਂਡ ਕਿਸੇ ਵੀ ਕਿਤੇ ਆਉਣਾ ਥੋੜਾ, ਮਾਈਂਡ ਦੇ ਵਿਚਾਰ ਨੇ, ਥਾਟ ਨੇ। ਹਿਰਦਾ ਦਿਲੋਂ ਕਹੀ ਗੱਲ, ਜਿਵੇਂ ਆਪਾਂ ਕਹਿੰਦੇ ਨੇ ਵੀ ਦਿਲੋਂ ਬੋਲਿਆ ਬੰਦੇ ਨੇ, ਇਹ ਗੱਲ ਇਹਨੇ ਦਿਲੋਂ ਕੀਤੀ। ਹੁਣ ਦਿਲ ਤੇ ਕਦੇ ਨਹੀਂ ਬੋਲਦਾ, ਪਰ ਜੇ ਤੁਸੀਂ ਧੜਕਣ ਤੇ ਹੱਥ ਰੱਖੋ ਨਾ, ਇੰਨਾ ਹੱਥ ਰੱਖੀ ਰੱਖਿਓ ਧੜਕਣ ਤੇ, ਤੇ ਤੁਹਾਨੂੰ ਇੱਕਦਮ ਕੋਈ ਚੰਗੀ ਖਬਰ ਮਿਲੇ, ਚੰਗੀ ਖਬਰ ਮਿਲੇਗੀ, ਧੜਕਣ ਤੇਜ਼ ਹੋ ਜਾਂਦੀ ਹੈ, ਇਹ ਨਾਲ ਬੋਲਦੀ ਹੈ। ਤੇ ਇੱਕਦਮ ਮਾੜੀ ਖਬਰ ਮਿਲੇ, ਧੜਕਣ ਫਿਰ ਵੀ ਤੇਜ਼ ਹੋ ਜਾਂਦੀ ਹੈ। ਮਤਲਬ ਮਾੜੀਆਂ ਚੰਗੀਆਂ ਚੀਜ਼ਾਂ 'ਚ ਹਾਰਟ ਬੀਟ ਵੱਧਦੀ ਹੈ, ਇੱਕਦਮ ਵੱਧ ਜਾਂਦੀ ਹੈ। ਮਾੜੀ ਖਬਰ ਸੁਣੀ, ਹਾਰਟ ਨਾਲ ਬੋਲਦਾ। ਖਬਰ ਚੰਗੀ ਸੁਣੋ, ਐ ਕਈ ਵਾਰੀ ਤਾਂ ਠਾ ਠਾ ਵੱਜਦਾ ਹੁੰਦਾ ਹੈ। ਕਈ ਵਾਰੀ ਸਟ੍ਰੈਸ ਹੋਵੇ ਨਾ, ਜਦੋਂ ਟੈਨਸ਼ਨ ਪੈ ਜਾਏ ਤੇ ਠਾ ਠਾ ਵੱਜਦਾ। ਹਾਰਟ ਫੀਲ, ਗੱਟ ਫੀਲ ਵੀ ਹੁੰਦੀ ਹੈ। ਗੱਟ ਬੈਕਟੀਰੀਆ ਕਈਆਂ ਦਾ ਬ੍ਰੇਨ ਦੇ ਨਾਲ ਜੁੜਿਆ, ਮਾੜੀ ਖਬਰ ਸੁਣੇ ਇੱਕਦਮ ਪੇਟ 'ਚ ਹਲਚਲ ਹੋ ਜਾਂਦੀ, ਢਿੱਡ 'ਚ ਹੋਣ ਲੱਗ ਜਾਂਦਾ ਕੋਈ। ਮਾੜੀ ਖਬਰ ਸੁਣ ਲਓ ਇੱਕਦਮ, ਕੋਈ ਇਹੋ ਜਿਹੀ ਡਰ ਵਾਲੀ ਖਬਰ, ਕਈ ਕਹਿਣਗੇ ਮੇਰੇ ਢਿੱਡ 'ਚ ਕੁਝ ਹੁੰਦਾ ਹੈ। ਇੱਕਦਮ ਮਾੜੀ ਖਬਰ ਸੁਣਨ ਸਾਰ ਢਿੱਡ 'ਚ ਹੋਣ ਲੱਗ ਜਾਂਦਾ ਕੁਝ, ਧੁੰਨੀ ਦੇ ਥੱਲੇ ਕੀ ਹੋਣ ਲੱਗ ਗਿਆ। ਇਹ ਗੱਟ ਬੈਕਟੀਰੀਆ ਹੁੰਦਾ ਜਿਹੜਾ ਬ੍ਰੇਨ ਦੇ ਨਾਲ ਜੁੜਿਆ ਹੋਇਆ ਹੁੰਦਾ। ਬ੍ਰੇਨ ਦੇ ਨਾਲ ਗੱਟ ਦਾ ਤੇ ਬ੍ਰੇਨ ਦਾ ਬੜਾ ਗਹਿਰਾ ਸੰਬੰਧ ਹੈ ਆਪਸ ਵਿੱਚ। ਜਿਹੜੇ ਲੋਕਾਂ ਦਾ, ਜਿਹਨਾਂ ਲੋਕਾਂ ਦੀ ਗੱਟ ਖਰਾਬ ਹੋ ਜਾਂਦੀ ਹੈ, ਉਹਨਾਂ ਦਾ ਬ੍ਰੇਨ ਵੀ ਖਰਾਬ ਹੋ ਜਾਂਦਾ। ਬ੍ਰੇਨ ਠੀਕ ਰਵੇ ਉਹਨਾਂ ਦਾ ਗੱਟ ਠੀਕ ਰਹਿੰਦਾ, ਜਿਨ੍ਹਾਂ ਦਾ ਬ੍ਰੇਨ ਖਰਾਬ ਹੋਵੇ ਉਹਨਾਂ ਦਾ ਓਵਰਥਿੰਕਰ ਹੋਣ ਬ੍ਰੇਨ ਤੇ ਗੱਟ ਵੀ ਉਹਨਾਂ ਦੀ ਫਿਰ ਖਰਾਬ ਹੋ ਜਾਂਦੀ ਹੈ। ਜ਼ਿਆਦਾਤਰ ਤੁਸੀਂ ਬੰਦੇ ਵੇਖੋਗੇ ਜਿਹੜੇ ਕਹਿਣਗੇ ਮੈਨੂੰ ਪੇਟ ਮੇਰਾ ਖਰਾਬ ਰਹਿੰਦਾ, ਖਰਾਬ ਰਹਿੰਦਾ, ਖਰਾਬ ਰਹਿੰਦਾ, ਪੁੱਛਣ ਦੀ ਲੋੜ ਨਹੀਂ, ਉਹ ਓਵਰਥਿੰਕਰ ਵੀ ਪੱਕਾ ਹੀ ਹੁੰਦਾ, ਜ਼ਿਆਦਾ ਸੋਚਦਾ ਹੁੰਦਾ, ਪੱਕਾ ਓਵਰਥਿੰਕਰ ਨਿਕਲੂ। ਜਿੰਨੂੰ ਮਰਜ਼ੀ ਸਵਾਲ ਪੁੱਛ ਲਿਓ, ਮੇਰਾ ਪੇਟ ਖਰਾਬ ਰਹਿੰਦਾ, ਬਹੁਤ ਖਰਾਬ ਰਹਿੰਦਾ, ਪੱਕਾ ਇਹਦੀ ਗੱਟ ਵੀ ਖਰਾਬ ਹੈ ਨਾ ਜਿਹੜੀ ਇਹਦੀ, ਇਹਦਾ ਬ੍ਰੇਨ ਵੀ ਜ਼ਿਆਦਾ ਸੋਚਦਾ ਹੈ।